ਸਾਹ ਛੱਡਦੇ ਹੋਏ ਸਮ ਅਵਸਥਾ 'ਚ ਮਿਡ ਵਿੱਚ ਆਵਾਂਗੇ। ਗ੍ਰੀਵਾ ਚਾਲਨ ਕਿਰਿਆ ਨੰਬਰ ਦੋ, ਗਰਦਨ ਨੂੰ ਸੱਜੇ ਤੇ ਖੱਬੇ ਘੁਮਾਉਣਾ, ਝੁਕਾਉਣਾ। ਸਰੀਰਕ ਸਥਿਤੀ ਪਹਿਲਾਂ ਵਾਂਗ ਸਾਵਧਾਨ ਪੋਜੀਸ਼ਨ 'ਚ ਸਾਹ ਭਰਾਂਗੇ। ਸਾਹ ਨੂੰ ਛੱਡਦੇ ਹੋਏ ਹੌਲੀ ਹੌਲੀ ਗਰਦਨ ਨੂੰ ਸੱਜੇ ਪਾਸੇ ਵੱਲ ਝੁਕਾਵਾਂਗੇ। ਕੋਸ਼ਿਸ਼ ਕਰਾਂਗੇ ਕਿ ਸਾਡਾ ਸੱਜਾ ਕੰਨ ਸੱਜੇ ਮੋਢੇ ਨੂੰ ਸਪਰਸ਼ ਕਰੇ। ਸਾਹ ਭਰਦੇ ਹੋਏ ਸਿਰ ਨੂੰ ਸਮ ਸਥਿਤੀ ਵਿੱਚ ਲੈ ਆਵਾਂਗੇ। ਮਿਡ ਦੇ ਵਿੱਚ ਸਾਹ ਛੱਡਦੇ ਹੋਏ ਹੌਲੀ ਹੌਲੀ ਗਰਦਨ ਨੂੰ ਖੱਬੇ ਪਾਸੇ ਵੱਲ ਝੁਕਾਵਾਂਗੇ। ਖੱਬੇ ਕੰਨ ਨੂੰ ਖੱਬੇ ਮੋਢੇ ਨਾਲ ਲਗਾਉਣ ਦੀ ਕੋਸ਼ਿਸ਼ ਕਰਾਂਗੇ। ਸਾਹ ਭਰਦੇ ਹੋਏ ਸਮ ਸਥਿਤੀ ਵਿੱਚ ਆਵਾਂਗੇ। ਮਿਡ ਵਿੱਚ ਗ੍ਰੀਵਾ ਚਾਲਨ ਕਿਰਿਆ ਨੰਬਰ ਤਿੰਨ, ਗਰਦਨ ਨੂੰ ਸੱਜੇ ਤੇ ਖੱਬੇ ਝੁਕਾਉਣਾ। ਸਰੀਰਕ ਸਥਿਤੀ ਪਹਿਲਾਂ ਵਾਂਗ ਰਹੇਗੀ। ਸਾਹ ਭਰਾਂਗੇ।
ਪਿੱਛੇ ਸੁਣ ਨਹੀਂ ਰਿਹਾ ਕੁਛ, ਪਿੱਛੇ ਸੁਣ ਨਹੀਂ ਰਿਹਾ ਕੁਛ।
ਸਾਹ ਛੱਡਦੇ ਹੋਏ ਸਿਰ ਨੂੰ ਹੌਲੀ ਹੌਲੀ ਸੱਜੇ ਪਾਸੇ ਵੱਲ ਘੁਮਾਵਾਂਗੇ।
ਕੋਈ ਗੱਲ ਨਹੀਂ, ਉਹਨੂੰ ਮੈਂ ਕਹਿ ਦੂੰ ਥੋੜ੍ਹਾ ਜਿਹਾ।
ਚੋਟੀ ਨੂੰ ਸੱਜੇ ਮੋਢੇ ਦੇ ਸਮਾਨ ਅੰਤਰ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਹ ਭਰਦੇ ਹੋਏ ਸਿਰ ਨੂੰ ਸਮ ਸਥਿਤੀ ਵਿੱਚ ਲੈ ਕੇ ਆਵਾਂਗੇ। ਸਾਹ ਛੱਡਦੇ ਹੋਏ ਸਿਰ ਨੂੰ ਹੌਲੀ ਹੌਲੀ ਖੱਬੇ ਪਾਸੇ ਵੱਲ ਘੁਮਾਵਾਂਗੇ। ਠੋਡੀ ਨੂੰ ਖੱਬੇ ਮੋਢੇ ਦੇ ਸਮਾਨਾਂਤਰ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਹ ਭਰਦੇ ਹੋਏ ਸਿਰ ਨੂੰ ਸਮ ਸਥਿਤੀ ਵਿੱਚ ਲੈ ਕੇ ਆਵਾਂਗੇ। ਇਹ ਇੱਕ ਚੱਕਰ ਪੂਰਾ ਹੋਇਆ। ਇਸ ਨੂੰ ਇੱਕ ਵਾਰ ਹੋਰ ਦੁਹਰਾਵਾਂਗੇ। ਗ੍ਰੀਵਾ ਚਾਲਨ ਕਿਰਿਆ ਨੰਬਰ ਚਾਰ, ਗਰਦਨ ਨੂੰ ਘੁਮਾਉਣਾ। ਸਰੀਰਕ ਸਥਿਤੀ ਪਹਿਲਾਂ ਵਾਂਗ ਰਹੇਗੀ। ਸਾਹ ਭਰਾਂਗੇ। ਸਾਹ ਨੂੰ ਛੱਡਦੇ ਹੋਏ ਹੌਲੀ ਹੌਲੀ ਗਰਦਨ ਨੂੰ ਅੱਗੇ ਵੱਲ ਝੁਕਾਵਾਂਗੇ। ਠੋਡੀ ਨੂੰ ਛਾਤੀ ਨਾਲ ਲਗਾਉਣ ਦੀ ਕੋਸ਼ਿਸ਼ ਕਰੋ। ਸਾਹ ਨੂੰ ਭਰਦੇ ਹੋਏ ਸਿਰ ਨੂੰ ਹੌਲੀ ਹੌਲੀ ਘੜੀ ਦੀ ਸੂਈ ਦੀ ਦਿਸ਼ਾ ਵੱਲ ਘੁਮਾਓ, ਰਾਈਟ ਟੂ ਲੈਫਟ। ਜਦੋਂ ਵਾਪਸ ਆਵਾਂਗੇ, ਸਾਹ ਛੱਡਾਂਗੇ। ਹੁਣ ਇਸੇ ਕਿਰਿਆ ਨੂੰ ਰਿਪੀਟ ਕਰਾਂਗੇ। ਘੜੀ ਦੀ ਸੂਈ ਦੀ ਉਲਟ ਦਿਸ਼ਾ ਵੱਲ ਸਾਹ ਭਰਦੇ ਹੋਏ ਸਿਰ ਨੂੰ ਹੌਲੀ ਹੌਲੀ ਘੁਮਾਵਾਂਗੇ, ਲੈਫਟ ਟੂ ਰਾਈਟ, ਤੇ ਵਾਪਸ ਆਉਂਦੇ ਸਾਹ। ਇੱਕ ਚੱਕਰ ਪੂਰਾ ਹੋਇਆ। ਇਸ ਨੂੰ ਇੱਕ ਵਾਰੀ ਦੁਹਰਾਵਾਂਗੇ।
ਆਵਾਜ਼ ਤਾਂ ਉੱਚੀ ਕਰ ਦਿਓ ਜਿਹੜੀ ਗਰਾਊਂਡ
ਕਹਿ ਤਾ ਜੀ, ਕਹਿ ਤਾ ਜੀ।
ਸਹੀ ਚਾਲਨ ਕਿਰਿਆ।
ਹੌਲੀ ਹੌਲੀ ਸਾਹ ਚੱਲਣ ਤੇ ਸਰੀਰਕ ਸਥਿਤੀ ਪਹਿਲਾਂ ਸਾਵਧਾਨ ਪੋਜੀਸ਼ਨ, ਰੀੜ੍ਹ ਦੀ ਹੱਡੀ ਬਹੁਤ ਮਜ਼ਬੂਤ ਸੀ। ਹਥੇਲੀਆਂ ਨੂੰ ਬਾਹਰ ਦੀ ਤਰਫ ਕਰਾਂਗੇ, ਸਾਫ਼ ਕਰਾਂਗੇ। ਹੌਲੀ ਹੌਲੀ ਬਾਹਾਂ ਨੂੰ ਸਿਰ ਤੋਂ ਉੱਪਰ ਲੈ ਕੇ ਆਵਾਂਗੇ, ਹਥੇਲੀਆਂ ਬਾਹਰ ਦੀ ਤਰਫ। ਸਾਹ ਛੱਡਦੇ ਹੋਏ ਬਾਹਾਂ ਨੂੰ ਵਾਪਸ ਸਾਵਧਾਨ ਸਥਿਤੀ ਵਿੱਚ ਲੈ ਆਵਾਂਗੇ। ਅਗਲੀ ਕਿਰਿਆ ਸਿੱਧਾ ਉੱਚਾ ਕਰਨਾ ਹੈ। ਸਰੀਰਕ ਸਥਿਤੀ ਪਹਿਲਾਂ ਵਾਂਗ ਸਾਵਧਾਨ ਪੋਜੀਸ਼ਨ। ਦੋਹਾਂ ਬਾਹਾਂ ਨੂੰ ਧਰਤੀ ਦੇ ਸਮਾਨਾਂਤਰ ਇੱਕ ਸੌ ਅੱਸੀ ਡਿਗਰੀ ਤੇ ਫੈਲਾਵਾਂਗੇ। ਦੋਹਾਂ ਹੱਥਾਂ ਤੇ ਉਂਗਲੀਆਂ ਅੱਗੇ ਅਤੇ ਅੰਗੂਠਿਆਂ ਨੂੰ ਮਿਲਾ ਕੇ ਕੂਹਣੀਆਂ ਤੇ ਰੱਖਾਂਗੇ। ਉਹਨਾਂ ਕੂਹਣੀਆਂ ਨੂੰ ਅੱਗੇ ਨੂੰ ਮਿਲਾਵਾਂਗੇ। ਸਾਹ ਭਰਦੇ ਹੋਏ ਘੜੀ ਦੀ ਸੂਈ ਦੀ ਦਿਸ਼ਾ ਵੱਲ ਗੋਲ ਗੋਲ ਘੁਮਾਉਣਾ ਸ਼ੁਰੂ ਕਰਾਂਗੇ, ਬਹੁਤ ਹੀ ਸਹਿਜਤਾ ਨਾਲ। ਸਾਹ ਛੱਡ ਕੇ ਵਾਪਸ ਇਸ ਕਿਰਿਆ ਨੂੰ ਦੋ ਵਾਰ ਦੁਹਰਾਵਾਂਗੇ। ਹੁਣ ਇਸੇ ਕਿਰਿਆ ਨੂੰ ਰਿਪੀਟ ਕਰਾਂਗੇ। ਘੜੀ ਦੀ ਸੂਈ ਦੀ ਉਲਟ ਦਿਸ਼ਾ ਵੱਲ ਸਾਹ ਭਰਦੇ ਹੋਏ ਗੋਲ ਗੋਲ ਘੁਮਾਵਾਂਗੇ। ਕੋਸ਼ਿਸ਼ ਰਹੇ ਕਿ ਘੁਮਾਉਂਦੇ ਹੋਏ ਗੁੱਟ ਕੰਨਾਂ ਨਾਲ ਅਤੇ ਕੂਹਣੀਆਂ ਵੱਖੀਆਂ ਨਾਲ ਛੂਹ ਕੇ ਜਾਣ। ਘੜੀ ਚੱਲਦੀ ਰਹੇ, ਸਾਵਧਾਨ ਸਥਿਤੀ ਵਿੱਚ ਦੋਨਾਂ ਪੈਰਾਂ ਵਿੱਚ ਲੋੜ ਤੋਂ ਪਹਿਲਾਂ ਹਲਕਾ ਫਾਸਲਾ ਬਣਾਓ। ਦੋਨਾਂ ਬਾਹਾਂ ਨੂੰ ਇੱਕ ਦੂਸਰੇ ਦੇ ਬਰਾਬਰ ਅੱਗੇ ਵੱਲ ਧਰਤੀ ਦੇ ਸਮਾਨਾਂਤਰ ਲੈ ਕੇ ਆਓ। ਸਾਹ ਛੱਡਦੇ ਹੋਏ ਬਾਹਾਂ ਨੂੰ ਸੱਜੇ ਪਾਸੇ ਵੱਲ ਘੁਮਾਓ। ਖੱਬਾ ਹੱਥ ਸੱਜੇ ਮੋਢੇ ਨਾਲ ਸਪਰਸ਼ ਕਰਨਾ ਚਾਹੀਦਾ ਹੈ। ਸਾਹ ਲੈਂਦੇ ਹੋਏ ਪਹਿਲੀ ਸਥਿਤੀ ਵਿੱਚ ਵਾਪਸ ਆਓ। ਸਾਹ ਛੱਡਦੇ ਹੋਏ ਬਾਹਾਂ ਨੂੰ ਖੱਬੇ ਪਾਸੇ ਵੱਲ ਘੁਮਾਓ। ਸੱਜਾ ਹੱਥ ਖੱਬੇ ਮੋਢੇ ਨਾਲ ਸਪਰਸ਼ ਕਰਨਾ ਚਾਹੀਦਾ ਹੈ। ਸਾਹ ਲੈਂਦੇ ਹੋਏ ਪਹਿਲੀ ਸਥਿਤੀ ਵਿੱਚ ਆਓ। ਇਸ ਤੋਂ ਬਾਅਦ ਆਸਣ ਸ਼ੁਰੂ ਕਰਾਂਗੇ। ਵਾਪਸ ਸਾਵਧਾਨ ਸਥਿਤੀ। ਪਹਿਲਾ ਆਸਨ ਤਾੜ ਆਸਨ। ਤਾੜ ਆਸਨ ਜਿਵੇਂ ਕਿ ਪਤਾ ਹੈ, ਵ੍ਰਿਕਸ਼ ਦਾ ਨਾਮ ਹੈ। ਇਹ ਆਸਨ ਕੁਝ ਸਮੇਂ ਉਮਰ ਦੇ ਕੁਝ ਸਮੇਂ ਤੱਕ ਦਰਦ ਘਟਾਉਣ 'ਚ ਸਹਾਇਕ ਹੁੰਦਾ ਹੈ। ਰੀੜ੍ਹ ਦੀ ਹੱਡੀਆਂ ਅਤੇ ਮਾਸਪੇਸ਼ੀਆਂ ਨੂੰ ਮਜ਼ਬੂਤ ਬਣਾਉਂਦਾ ਹੈ। ਸ਼ੁਰੂ ਕਰਾਂਗੇ ਸਾਵਧਾਨ ਪੋਜੀਸ਼ਨ। ਦੋਨਾਂ ਪੈਰਾਂ ਵਿੱਚ ਦੋ ਤੋਂ ਤਿੰਨ ਇੰਚ ਦੀ ਦੂਰੀ ਬਣਾਵਾਂਗੇ। ਦੋਨਾਂ ਬਾਹਾਂ ਨੂੰ ਧਰਤੀ ਦੇ ਸਮਾਨਾਂਤਰ ਲਿਆਵਾਂਗੇ। ਦੋਨਾਂ ਹੱਥਾਂ ਦੀ ਉਂਗਲੀ ਨੂੰ ਇੱਕ ਦੂਸਰੇ ਵਿੱਚ ਫਸਾਵਾਂਗੇ।
ਹਥੇਲੀਆਂ ਬਾਹਰ ਵੱਲ ਕਰਾਂਗੇ। ਸਾਹ ਭਰਦੇ ਹੋਏ ਦੋਨਾਂ ਬਾਹਾਂ ਨੂੰ ਉੱਪਰ ਲੈ ਕੇ ਜਾਵਾਂਗੇ ਤੇ ਦੋਨਾਂ ਪੈਰਾਂ ਦੀਆਂ ਅੱਡੀਆਂ ਨੂੰ ਚੁੱਕ ਕੇ ਪੰਜਿਆਂ ਦੇ ਭਾਰ ਖੜੇ ਹੋਵਾਂਗੇ। ਨਿਗਾਹ ਸਾਹਮਣੇ ਕਿਸੇ ਬਿੰਦੂ ਤੇ ਲਗਾਓ, ਸਰੀਰ ਨੂੰ ਲਗਾਵਾਂਗੇ। ਸਾਹ ਛੱਡਦੇ ਹੋਏ ਅੱਡੀਆਂ ਧਰਤੀ ਤੇ ਲਗਾਵਾਂਗੇ। ਦੋਨਾਂ ਬਾਹਾਂ ਨੂੰ ਧਰਤੀ ਦੇ ਸਮਾਨਾਂਤਰ ਲਿਆ ਕੇ ਉਂਗਲੀਆਂ ਨੂੰ ਅਲੱਗ ਕਰਾਂਗੇ। ਸਾਵਧਾਨ ਪੋਜੀਸ਼ਨ, ਅਲਰਟ ਪੋਜੀਸ਼ਨ, ਵ੍ਰਿਕਸ਼ਾਸਨ। ਵ੍ਰਿਕਸ਼ਾਸਨ ਯਾਨੀ ਕਿ ਵ੍ਰਿਕਸ਼ ਦੀ ਮੁਦਰਾ ਬਣਾਉਣੀ ਤੇ ਸਾਵਧਾਨ ਪੋਜੀਸ਼ਨ 'ਚ ਖੜੇ ਹੋਵਾਂਗੇ। ਆਪਣਾ ਧਿਆਨ ਸਾਹਮਣੇ ਕਿਸੇ ਬਿੰਦੂ ਤੇ ਸਥਿਰ ਕਰਾਂਗੇ। ਅਡੋਲਤਾ ਦਾ ਆਸਣ, ਸਥਿਰਤਾ ਦਾ ਆਸਣ, ਇਕਾਗਰਤਾ ਦਾ ਆਸਣ। ਸਾਹ ਛੱਡਦੇ ਹੋਏ ਸੱਜਾ ਪੈਰ ਖੱਬੀ ਲੱਤ ਦੇ ਪੱਟ ਦੇ ਅੰਦਰਲੇ ਹਿੱਸੇ ਤੇ ਰੱਖਾਂਗੇ। ਇਸ ਅੱਡੀ ਸਾਡੀ ਮੂਲਾਧਾਰ ਨੂੰ ਸਪਰਸ਼ ਕਰੇ। ਕਿਸੇ ਤੋਂ ਹੋ ਪਾ ਰਿਹਾ ਠੀਕ ਹੈ, ਕਿਸੇ ਨੂੰ ਵਰਟੀਗੋ ਦੀ ਪ੍ਰੋਬਲਮ ਹੈ ਉਹ ਨਾ ਕਰਨ, ਸਰਵਾਈਕਲ ਦੀ ਪ੍ਰੋਬਲਮ ਹੈ ਨਾ ਕਰਨ। ਅਗਰ ਮੂਲਾਧਾਰ ਦੇ ਕੋਲ ਅੱਡੀ ਨਹੀਂ ਜਾ ਰਹੀ, ਨੀ ਤੇ ਰੱਖ ਸਕਦੇ ਹੋ, ਨੀ ਤੇ ਨਹੀਂ ਜਾ ਰਹੀ ਐਂਕਲ ਤੇ ਵੀ ਰੱਖ ਸਕਦੇ ਹੋ। ਸਾਹ ਲੈਂਦੇ ਹੋਏ ਦੋਨਾਂ ਬਾਹਾਂ ਨੂੰ ਆਪ ਆਸ-ਪਾਸ ਤੋਂ ਫੈਲਾਉਂਦੇ ਹੋਏ ਦੋਨਾਂ ਹੱਥਾਂ ਨੂੰ ਸਿਰ ਤੋਂ ਉੱਪਰ ਨਮਸਕਾਰ ਦੀ ਮੁਦਰਾ ਬਣਾਵਾਂਗੇ। ਸਾਹ ਨੂੰ ਛੱਡਾਂਗੇ, ਸਮਾਨ ਰੂਪ ਚ ਲਵਾਂਗੇ, ਦੋਨਾਂ ਬਾਹਾਂ ਨੂੰ ਵਾਪਸ ਥੱਲੇ ਲਿਆਵਾਂਗੇ, ਸੱਜੇ ਪੈਰ ਨੂੰ ਧਰਤੀ ਤੇ ਲਗਾਵਾਂਗੇ। ਇਹੀ ਕਿਰਿਆ ਆਪਾਂ ਦੂਸਰੀ ਸਾਈਡ ਤੋਂ, ਇਹੀ ਕਿਰਿਆ ਖੱਬੇ ਪਾਸੇ ਤੋਂ ਕਰਾਂਗੇ। ਇਸ ਤੋਂ ਬਾਅਦ ਬੈਠ ਕੇ ਕਰਨ ਵਾਲੇ ਆਸਨ ਕਰਾਂਗੇ। ਪਲੀਜ਼ ਸਾਰੇ ਜਾਣੇ ਬੈਠ ਜਾਓ। ਕਿਸੇ ਵੀ ਸੁਖਪੂਰਵਕ ਆਸਨ, ਸੁਖ ਆਸਨ, ਪਦਮ ਆਸਨ, ਅਰਧ ਪਦਮ ਆਸਨ, ਦੰਡ ਆਸਨ। ਆਪਣੇ ਲੱਤਾਂ ਨੂੰ ਪਸਾਰਾਂਗੇ, ਲੱਤਾਂ ਨੂੰ ਸਾਹਮਣੀ ਤਰਫ ਪਸਾਰਾਂਗੇ, ਅੱਡੀਆਂ ਪੰਜੇ ਮਿਲਾਵਾਂਗੇ, ਦੋਨੋਂ ਹੱਥ ਕਮਰ ਦੇ ਆਸ-ਪਾਸ, ਰੀੜ੍ਹ ਦੀ ਹੱਡੀ ਔਰ ਗਰਦਨ ਸਿੱਧੀ। ਦੰਡ ਆਸਨ, ਭਦਰ ਆਸਨ। ਹੁਣ ਅਸੀਂ ਪੰਜਿਆਂ ਨੂੰ ਵਾਪਸ ਮੂਲਾਧਾਰ ਦੇ ਕੋਲ ਲੈ ਕੇ ਆਵਾਂਗੇ। ਪੰਜਿਆਂ ਨੂੰ ਹੱਥਾਂ ਦੇ ਨਾਲ ਫੜਾਂਗੇ, ਰੀੜ੍ਹ ਦੀ ਹੱਡੀ ਔਰ ਗਰਦਨ ਸਿੱਧੀ, ਦ੍ਰਿਸ਼ਟੀ ਸਾਹਮਣੇ ਕਿਸੇ ਬਿੰਦੂ ਤੇ ਕੇਂਦਰਿਤ ਕਰਾਂਗੇ। ਭਦਰ ਆਸਨ, ਇਸ ਤੋਂ ਬਾਅਦ ਵਜਰ ਆਸਨ। ਜਿਨ੍ਹਾਂ ਨੂੰ ਗੋਡਿਆਂ ਦੀ ਕੋਈ ਸਮੱਸਿਆ, ਕੋਈ ਨੀ ਰਿਪਲੇਸਮੈਂਟ ਸਰਜਰੀ ਹੋਈ ਹੈ, ਉਹ ਇਸ ਆਸਨ ਨੂੰ ਨਾ ਕਰਨ। ਵਜਰ ਆਸਨ। ਦੁਬਾਰਾ ਦੰਡ ਆਸਨ ਚਾਹਾਂਗੇ। ਦੋਨੋਂ ਲੱਤਾਂ ਨੂੰ ਖੱਬੇ ਪਾਸੇ ਦੀ ਫੋਲਡ ਕਰਦੇ ਹੋਏ ਹਿੱਪ ਨੂੰ ਦੋਨੋਂ ਅੱਡੀਆਂ ਦੇ ਵਿਚਕਾਰ ਲੈ ਕੇ ਆਵਾਂਗੇ। ਪੈਰ ਦੇ ਦੋਨੇ ਅੰਗੂਠੇ ਜੁੜੇ ਹੋਏ, ਅੱਡੀਆਂ ਖੁੱਲੀਆਂ, ਅੱਡੀਆਂ ਦੇ ਵਿੱਚ ਬੈਠਾਂਗੇ। ਖਾਣਾ ਖਾਣ ਤੋਂ ਬਾਅਦ ਪਾਚਨ ਸ਼ਕਤੀ ਨੂੰ ਸੁਦ੍ਰਿੜ ਕਰਨ ਵਾਲਾ ਇੱਕਮਾਤਰ ਆਸਣ ਪਿੰਡਲੀਆਂ, ਕਮਰ ਸਭ ਨੂੰ ਮਜ਼ਬੂਤੀ ਪ੍ਰਦਾਨ ਕਰਦਾ ਹੈ। ਇਸ ਤੋਂ ਬਾਅਦ ਅਰਧ ਉਸ਼ਟਾਸਨ ਵਿੱਚ ਆਵਾਂਗੇ। ਦੋਨਾਂ ਗੋਡਿਆਂ ਦੇ ਵਿਚਕਾਰ ਇੱਕ ਤੋਂ ਡੇਢ ਫੁੱਟ ਦਾ ਫਾਸਲਾ ਬਣਾਵਾਂਗੇ। ਜਿਨ੍ਹਾਂ ਨੂੰ ਕੋਈ ਗੋਡਿਆਂ ਦੀ ਸਮੱਸਿਆ ਹੈ, ਉਹ ਇਸ ਆਸਨ ਨੂੰ ਨਾ ਕਰਨ। ਗੋਡਿਆਂ ਦੇ ਬਲ ਖੜੇ ਹੋ ਜਾਵਾਂਗੇ। ਦੋਨੋਂ ਹੱਥਾਂ ਨੂੰ ਕਮਰ ਤੇ ਟਿਕਾਵਾਂਗੇ, ਉਂਗਲੀਆਂ ਨੀਚੇ, ਹਥੇਲੀ ਉੱਪਰ, ਬੈਕ ਸਾਈਡ। ਗਰਦਨ ਨੂੰ ਪਿੱਛੇ ਵੱਲ ਝੁਕਾਵਾਂਗੇ। ਸਾਹ ਲੈ ਸਾਹ ਲੈਂਦੇ ਹੋਏ ਪਿੱਛੇ ਵੱਲ ਝੁਕਾਵਾਂਗੇ। ਹੁਣ ਕਮਰ ਨੂੰ ਵੀ ਪਿੱਛੇ ਵੱਲ ਝੁਕਾਉਣ ਦੀ ਕੋਸ਼ਿਸ਼ ਕਰਾਂਗੇ। ਵਾਪਸ ਸਮ ਅਵਸਥਾ ਚ ਆਵਾਂਗੇ, ਵਾਪਸ ਵਜਰ ਆਸਨ ਚ ਆਵਾਂਗੇ। ਦੋਨਾਂ ਗੋਡਿਆਂ 'ਚ ਗੈਪ ਘੱਟ ਕਰ ਲਓ, ਵਜਰ ਆਸਨ ਚ ਆਓ। ਸ਼ਸ਼ਕ ਆਸਨ, ਨਿਮਰਤਾ ਦਾ ਆਸਨ, ਤਣਾਅ, ਗੁੱਸਾ ਇਹਨੂੰ ਘੱਟ ਕਰਨ ਦਾ ਆਸਨ, ਕਿਉਂਕਿ ਸਾਡੀ ਸਰਕੂਲੇਸ਼ਨ ਬ੍ਰੇਨ ਵੱਲ ਵੱਧ ਜਾਂਦੀ ਹੈ। ਸ਼ਸ਼ ਆਸਨ, ਦੋਨਾਂ ਘੁਟਨਿਆਂ ਦੇ ਵਿੱਚ ਦੋ ਤੋਂ ਡੇਢ ਤੋਂ ਦੋ ਫੁੱਟ ਦਾ ਫਾਸਲਾ ਕਰਾਂਗੇ। ਦੋਨਾਂ ਹੱਥਾਂ ਨੂੰ ਜ਼ਮੀਨ ਤੇ ਲਗਾਵਾਂਗੇ। ਹੌਲੀ ਹੌਲੀ ਹੱਥਾਂ ਨੂੰ ਸਰਕਾਉਂਦੇ ਹੋਏ ਅੱਗੇ ਵੱਲ ਜਾਵਾਂਗੇ। ਦ੍ਰਿਸ਼ਟੀ ਸਾਹਮਣੇ। ਨਿਮਰਤਾ ਦਾ ਆਸਣ ਤਣਾਅ ਮੁਕਤੀ, ਐਗਰੈਸਿਵਨੈਸ ਨੂੰ ਘੱਟ ਕਰਦਾ ਹੈ। ਹੌਲੀ ਹੌਲੀ ਹੱਥਾਂ ਨੂੰ ਪਿੱਛੇ ਵੱਲ ਸਰਕਾਉਂਦੇ ਹੋਏ ਗੋਡਿਆਂ ਨੂੰ ਗੋਡਿਆਂ ਦੇ ਵਿੱਚ ਫਾਸਲਾ ਘੱਟ ਕਰਦੇ ਹੋਏ ਵਜਰ ਆਸਨ ਚ ਆਵਾਂਗੇ। ਇਸ ਤੋਂ ਬਾਅਦ ਪੇਟ ਦੇ ਬਲ ਕਰਨ ਵਾਲੇ ਆਸਨ। ਪੇਟ ਦੇ ਬਲ ਲੇਟਾਂਗੇ, ਹੌਲੀ ਹੌਲੀ ਪੇਟ ਦੇ ਬਲ ਲੇਟਾਂ ਲੇਟਾਂਗੇ। ਮਕਰ ਆਸਨ, ਸਭ ਤੋਂ ਪਹਿਲਾ ਆਸਨ ਮਕਰ ਆਸਨ ਕਰਾਂਗੇ। ਮਕਰ ਐਲੀਗੇਟਰ, ਮਗਰਮੱਛ ਨੂੰ ਕਿਹਾ ਜਾਂਦਾ ਹੈ। ਮਕਰ ਆਸਨ। ਦੋਨੇ ਪੈਰਾਂ ਦੇ ਵਿੱਚ ਦੋ ਤੋਂ ਤਿੰਨ ਫੁੱਟ ਦਾ ਫਾਸਲਾ ਬਣਾਵਾਂਗੇ, ਪੰਜੇ ਬਾਹਰ ਵੱਲ, ਅੱਡੀਆਂ ਅੰਦਰ ਵੱਲ। ਹੱਥ ਨੂੰ ਦੂਸਰੇ ਹੱਥ ਤੇ ਟਿਕਾਵਾਂਗੇ ਔਰ ਉਸ ਉੱਪਰ ਆਪਣਾ ਸਿਰ ਨੂੰ ਟਿਕਾਵਾਂਗੇ। ਠੁੱਡੀ ਟਿਕਾਓ, ਸਿਰ ਟਿਕਾਓ, ਜਿਵੇਂ ਵੀ ਆਪਣੀ ਸੁਵਿਧਾ ਹੈ। ਮਕਰ ਆਸਨ, ਸਰੀਰ ਨੂੰ ਸ਼ਿਥਲ ਕਰ ਦਿਆਂਗੇ।
ਦੋਨੇ ਬਾਹਾਂ ਨੂੰ ਖੋਲਦੇ ਹੋਏ ਨੀਚੇ ਲੈ ਆਵਾਂਗੇ, ਭੁਜੰਗ ਆਸਨ ਕਰਾਂਗੇ। ਦੋਨੇ ਬਾਹਾਂ ਨੂੰ, ਦੋਨੇ ਹੱਥਾਂ ਨੂੰ ਛਾਤੀ ਦੇ ਸੱਜੇ ਖੱਬੇ ਰੱਖਾਂਗੇ। ਦੋਨੇ ਪੈਰ ਜੋੜਾਂਗੇ, ਪੈਰਾਂ ਦੇ ਵਿੱਚ ਤਣਾਅ ਪੈਦਾ ਕਰਾਂਗੇ, ਖਿੱਚਾਂਗੇ, ਹੌਲੀ ਹੌਲੀ ਨਾਭੀ ਤੱਕ ਸਾਹ ਭਰਦੇ ਹੋਏ ਉੱਠਾਂਗੇ। ਭੁਜੰਗ ਆਸਨ, ਜਿਵੇਂ ਕਿ ਕੋਬਰਾ ਪੋਜ਼ ਕਹਿੰਦੇ ਆ। ਵਾਪਸ ਸਾਹ ਛੱਡਦੇ ਹੋਏ ਵਾਪਸ ਆਵਾਂਗੇ। ਹੁਣ ਅਸੀਂ ਪਿੱਠ ਦੇ ਬਲ ਕਰਨ ਵਾਲੇ ਆਸਨ ਕਰਾਂਗੇ। ਦੋਨੇ ਹੱਥਾਂ ਨੂੰ ਪਿੱਛੇ ਲੈ ਜਾਵਾਂਗੇ, ਖੱਬੇ ਸਾਈਡ ਤੋਂ ਟਰਨ ਲੈਂਦੇ ਹੋਏ ਪਿੱਠ ਦੇ ਵੱਲ ਆ ਜਾਵਾਂਗੇ। ਉਤਾਨ ਪਾਦ ਆਸਨ। ਦੋਨੇ ਪੈਰਾਂ ਨੂੰ ਜੋੜਾਂਗੇ, ਏੜੀਆਂ ਪੰਜੇ ਜੋੜੇ, ਹੱਥ ਸਰੀਰ ਦੇ ਨਾਲ, ਸਾਹ ਇੱਕ ਲੰਬਾ ਭਰਾਂਗੇ ਤੇ ਛੱਡਾਂਗੇ। ਹੁਣ ਅਸੀਂ ਦੋਨੇ ਪੈਰਾਂ ਨੂੰ ਤੀਹ ਡਿਗਰੀ ਦੇ ਐਂਗਲ ਤੱਕ ਉਠਾਉਣਾ ਹੌਲੀ ਹੌਲੀ। ਜਿਨ੍ਹਾਂ ਦੀ ਕਮਰ 'ਚ ਸਮੱਸਿਆ ਉਹ ਇਸ ਆਸਨ ਨੂੰ ਨਾ ਕਰਨ, ਜੋ ਆਸਾਨੀ ਨਾਲ ਕਰ ਸਕਦੇ ਉਹੀਓ ਕਰਨ। Very good, very good sir, very good. ਹੌਲੀ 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 ਨੀਚੇ ਆਵਾਂਗੇ। ਇਸ ਤੋਂ ਬਾਅਦ ਪਵਨ ਮੁਕਤ ਆਸਨ ਕਰਾਂਗੇ। ਦੋਨੋਂ ਗੋਡਿਆਂ ਤੋਂ ਲੱਤਾਂ ਨੂੰ ਬੈਂਡ ਕਰਾਂਗੇ। ਉਂਗਲੀਆਂ ਦਾ ਗ੍ਰਿਪ ਬਣਾਉਂਦੇ ਹੋਏ ਗੋਡਿਆਂ ਨੂੰ ਲੌਕ ਕਰਾਂਗੇ। ਥੋੜਾ ਜਿਹਾ ਸਿਰ ਨੂੰ ਉਠਾਵਾਂਗੇ ਔਰ ਗੋਡਿਆਂ ਨੂੰ ਲੌਕ ਕਰਾਂਗੇ। ਸਾਹ ਭਰ ਕੇ ਉਸ ਤੋਂ ਬਾਅਦ ਸਾਹ ਖਾਲੀ ਕਰਕੇ ਆਪਣੀ ਠੋਡੀ ਨੂੰ ਦੋਨਾਂ ਗੋਡਿਆਂ ਦੇ ਵਿੱਚ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ। ਪਵਨ ਮੁਕਤ ਆਸਨ, ਜਿਵੇਂ ਕਿ ਨਾਮ ਤੋਂ ਹੀ ਪਤਾ ਹੈ ਕਿ ਪਵਨ ਹਵਾ, ਮੁਕਤ ਡਿਸਚਾਰਜ, ਕਿ ਸਾਡੇ ਪੇਟ ਦੇ ਵਿੱਚ ਜੋ ਪਾਚਨ ਕਿਰਿਆ ਦੇ ਵਿਕਾਰ ਹਨ ਉਸ ਤੋਂ ਮੁਕਤੀ ਕਰਦਾ ਹੈ। ਵਾਪਸ ਵਾਪਸ ਦੋਨੇ ਹੱਥ ਖੱਬੇ ਪਾਸੇ ਕਰਦੇ ਹੋਏ ਹੌਲੀ ਹੌਲੀ ਉੱਠ ਕੇ ਬੈਠਾਂਗੇ। ਪ੍ਰਾਣਾਯਾਮ, ਪ੍ਰਾਣਾ ਦਾ ਆਯਾਮ। ਸਭ ਤੋਂ ਪਹਿਲਾ ਪ੍ਰਾਣਾਯਾਮ ਅਨੁਲੋਮ ਵਿਲੋਮ ਨਾੜੀ ਸ਼ੋਧਨ ਪ੍ਰਾਣਾਯਾਮ। ਸੱਜੇ ਹੱਥ ਦੀ ਮੁਦਰਾ ਬਣਾਵਾਂਗੇ। ਸਾਡੀਆਂ ਸੱਜੇ ਹੱਥ ਦੀਆਂ ਦੋ ਪਹਿਲੀਆਂ ਉਂਗਲੀਆਂ ਅੰਗੂਠੇ ਦੀ ਜੜ 'ਚ, ਅੰਗੂਠੇ ਨੂੰ ਸੱਜੇ ਨਾਸਕਾ ਦੇ ਉੱਪਰ ਰੱਖਾਂਗੇ, ਖੱਬੇ ਪਾਸੇ ਤੋਂ ਸਾਹ ਲਵਾਂਗੇ। ਸੱਜੀ ਨਾਸਕਾ ਨੂੰ ਬੰਦ ਕਰਦੇ ਹੋਏ ਅੰਗੂਠਾ ਚੱਕਦੇ ਹੋਏ ਸੱਜੇ ਪਾਸੇ ਤੋਂ ਸਾਹ ਛੱਡਾਂਗੇ।
ਹੁਣ ਸੱਜੇ ਪਾਸੇ ਤੋਂ ਸਾਹ ਭਰਾਂਗੇ, ਅੰਗੂਠੇ ਨਾਲ ਬੰਦ ਕਰਦੇ ਹੋਏ ਖੱਬੇ ਪਾਸੇ ਛੱਡਾਂਗੇ। ਇੱਕ ਕਿਰਿਆ, ਇਸ ਕਿਰਿਆ ਨੂੰ ਇੱਕ ਵਾਰ ਹੋਰ ਦੁਹਰਾਓ। ਤਣਾਅ ਨੂੰ, ਬਲੱਡ ਪ੍ਰੈਸ਼ਰ ਨੂੰ ਘੱਟ ਕਰਨ ਵਾਲਾ ਆਸਣ, ਸਰੀਰ ਦੇ ਵਿੱਚ ਦੋਸ਼ਾਂ ਨੂੰ, ਵਾਤ ਪਿੱਤ ਕਫ ਨੂੰ ਸਮ ਕਰਦਾ ਹੈ। ਸਰੀਰ ਨੂੰ ਸਿਥਲ ਕਰਾਂਗੇ, ਮਨ ਨੂੰ ਸਿਥਲ ਕਰਾਂਗੇ, ਵਿਚਾਰਾਂ ਦੀ ਜੋ ਕੜੀ ਸਾਡੇ ਮਨ 'ਚ ਬਣ ਰਹੀ ਹੈ ਉਹਨੂੰ ਤੋੜਾਂਗੇ। ਸੰਕਲਪ ਲਵਾਂਗੇ, ਮੈਂ ਆਪਣੇ ਮਨ ਨੂੰ ਸਦਾ ਸੰਤੁਲਿਤ ਕਰਾਂਗਾ, ਆਤਮ ਵਿਸ਼ਵਾਸ ਰੱਖਾਂਗਾ, ਆਪਣੇ ਪ੍ਰਤੀ, ਸਮਾਜ ਪ੍ਰਤੀ, ਪਰਿਵਾਰ ਪ੍ਰਤੀ, ਦੁਨੀਆ ਪ੍ਰਤੀ ਅਤੇ ਆਪਣੇ ਕੰਮ ਪ੍ਰਤੀ ਸ਼ਰਧਾ, ਸ਼ਾਂਤੀ, ਆਨੰਦ ਅਤੇ ਸਿਹਤ ਦੇ ਪ੍ਰਚਾਰ ਵਚਨਬੱਧ ਰਹਾਂਗਾ। ਇਸ ਤੋਂ